ਅੱਜ ਸਵੇਰ ਅਸੀਂ 10 ਵਜੇ ਦੁਕਾਨ ਖੁੱਲੀ ਹੈ।
ਠੀਕ ਹੈ।
ਦੁਕਾਨ ਲੜਕਾ ਖੋਲ ਰਿਹਾ ਸੀ, ਮੈਂ ਸਾਈਡ ਤੇ ਖੜਾ ਸੀਗਾ। ਦੁਕਾਨ ਖੋਲ ਕੇ ਜਿਵੇਂ ਹੀ ਸ਼ਟਰ ਖੋਲ੍ਹਿਆ ਤਾਂ ਸਾਡੇ ਹੋਸ਼ ਉੱਡ ਗਏ।
ਠੀਕ ਹੈ। ਅੱਛਾ ਜੀ।
ਸਾਰੇ ਗੱਲੇ ਟੁੱਟੇ ਹੋਏ ਆ, ਆਹ ਪੌੜੀਆਂ ਦੇ ਦਰਵਾਜ਼ੇ ਟੁੱਟੇ ਹੋਏ ਆ।
ਹੂੰ।
ਜਦੋਂ ਅਸੀਂ ਸੰਭਾਲਿਆ ਤਾਂ ਮਤਲਬ ਕਿ ਅੰਦਰੋਂ ਜਿਹੜਾ Cash ਸੀਗਾ, ਖੁੱਲ੍ਹਾ ਜਿਹੜਾ Cash ਸੀਗਾ 5-7 ਹਜ਼ਾਰ ਰੁਪਇਆ ਸੀਗਾ, ਖੁੱਲ੍ਹਾ ਜਿਹੜਾ Cash ਸੀਗਾ 5-7 ਹਜ਼ਾਰ ਰੁਪਇਆ, ਉਹ ਲੈ ਗਏ ਨੇ। ਉੱਪਰ ਸਾਡੇ 4 ਲੈਪਟਾਪ, 4 ਕੰਪਿਊਟਰ ਪਏ ਆ, ਉਹਨਾਂ ਨੂੰ ਨਹੀਂ ਹੱਥ ਲਾਇਆ ਉਹਨਾਂ ਨੇ। ਬਸ ਗੱਲੇ ਖੋਲ੍ਹ ਕੇ, ਉੱਪਰਲੇ ਗੱਲੇ ਵੀ ਖੋਲ੍ਹ ਕੇ ਤੋੜ ਕੇ ਜਿਹੜਾ Cash ਸੀ ਮਾੜਾ ਮੋਟਾ ਉਹ ਲੈ ਗਏ। ਮੰਦਰ ਚੋਂ ਜਿੰਨਾ ਦਾਨ ਪੱਤਰ ਸੀਗਾ ਉਹ ਲੈ ਗਏ ਤੇ ਲੋਕ ਵਗੈਰਾ ਤੋੜ ਗਏ, ਸਾਰੇ ਗੱਲੇ ਤੋੜ ਗਏ।
ਦਰਵਾਜ਼ਿਆਂ ਦੇ ਲੋਕ ਵਗੈਰਾ ਤੋਂ।
ਬਸ ਆਹੀ ਨੁਕਸਾਨ ਹੋਇਆ ਜੀ, ਬਚਤ ਰਹਿ ਗਈ, ਮਤਲਬ ਜੋ ਵੀ ਹੈ ਨਸ਼ੇੜੀ ਬੰਦਿਆਂ ਦਾ ਕੰਮ ਲੱਗਦਾ ਹੈ।
ਕੀ ਕਾਰਵਾਈ ਦੀ ਮੰਗ ਕਰਦੇ ਹੋ ਸਰ ਤੁਸੀਂ?
ਬਸ ਅਸੀਂ ਆਹੀ ਸਾਡੀ ਮਾਰਕੀਟ ਗਊਸ਼ਾਲਾ ਦੀ ਆਹੀ ਮਾਰਕੀਟ ਆਹੀ ਕਹਿੰਦੀ ਹੈ ਵੀ ਹੱਥ ਜੋੜ ਕੇ ਬੇਨਤੀ ਹੈ ਜੀ, ਇਹਦੀ ਕੋਈ Police ਗਸ਼ਤ ਜਾਂ ਜੋ ਵੀ ਹੈ ਇਹ ਵਧਾਈ ਜਾਵੇ ਤੇ ਸਾਨੂੰ ਵਪਾਰੀਆਂ ਨੂੰ ਕੁਛ ਨਾ ਕੁਛ ਸੁਰੱਖਿਆ ਮਿਲੇ ਕਿ ਅਸੀਂ ਇੰਨਾ ਮਤਲਬ ਕਿ ਸਟਰਗਲ ਕਰਕੇ ਕਮਾਉਂਦੇ ਹਾਂ, ਪਰ ਫਿਰ ਵੀ ਸਾਨੂੰ ਕੋਈ ਇਸ ਤਰ੍ਹਾਂ ਦੀ ਇੱਕ ਸਟਰੀਟ ਲਾਈਟਾਂ ਜ਼ਰੂਰ ਬੰਦ ਪਈਆਂ ਸਰ, ਸਟਰੀਟ ਲਾਈਟਾਂ ਜ਼ਰੂਰ ਇਹ ਚਾਲੂ ਕਰਵਾਓ ਸਾਡੀਆਂ ਸਰ।
ਠੀਕ।